ਕਾਰਨ ਹੀ ਹੋਇਆ ਜੀ ਬਿਜਲੀ ਦਾ ਖੰਭੇ ਤੇ ਗਿਰਨ ਤੋਂ ਕਹਿੰਦੇ ਮੌਤ ਹੋ ਗਈ ਹੈ। ਜੀ। ਸਤਵੰਜਾ ਸਾਲ ਉਮਰ ਹੈ ਜੀ। ਗਿਆਰਾਂ ਮਹੀਨੇ ਪਈ ਜੀ। ਹਾਂਜੀ, ਸਤੰਬਰ ਦੇ ਵਿੱਚ ਰਿਟਾਇਰਮੈਂਟ ਹੋਣਾ ਜੀ ਦੋ ਹਜ਼ਾਰ ਛੱਬੀ ਦੇ ਵਿੱਚ।
ਸਵਾ ਇੱਕ ਡੇਢ ਵਜੇ ਦੇ ਕਰੀਬ ਜਦੋਂ ਕੰਮ ਕਰ ਰਿਹਾ ਸੀ ਟਰਾਂਸਫਾਰਮਰ ਦੇ ਉੱਪਰ, ਤੇ ਪੈਰ ਸਲਿੱਪ ਹੋਣ ਕਾਰਨ ਇਹਦਾ ਹੱਥ ਜਿਹੜਾ ਕਿਸੇ ਤਾਰ ਨਾਲ ਟੱਚ ਕਰ ਗਿਆ। ਉਸ ਤੋਂ ਬਾਅਦ ਇਹਦੀ ਜਿਹੜੀ ਆ ਅਨਬੈਲੈਂਸ ਹੋਣ ਕਾਰਨ ਆਪ ਦੇ ਉੱਪਰ ਹੀ ਡਿੱਗ ਗਿਆ, ਉੱਥੇ ਸੱਟਾਂ ਲੱਗੀਆਂ। ਕਰਤਾਰ ਚੰਦ।
ਇਹ ਕਹਿੰਦੇ ਨਹੀਂ, ਖੰਭੇ ਦੇ ਉੱਤੇ ਚੜੇ ਹੋਏ ਸੀਗੇ, ਪਤਾ ਨਹੀਂ ਰੱਬ ਜਾਣਦਾ ਕੀ ਹੋਇਆ, ਲਾਈਨ ਪਿੱਛੋਂ ਕੱਟੀ ਹੋਈ ਸੀਗੀ, ਰੱਬ ਨਹੀਂ ਜਾਣਦਾ ਕੀ ਸੀ। ਜਿਹੜੇ ਮੌਕੇ ਤੇ ਬੰਦੇ ਸੀ ਹਨਾ, ਕਹਿੰਦੇ ਲਾਈਨ ਕੱਟੀ ਹੋਈ ਸੀਗੀ ਤੇ ਇਹਨਾਂ ਦਾ ਕੋਈ ਅਰਥ ਉਰਥ ਹੋਇਆ, ਪਤਾ ਨਹੀਂ ਕੋਈ ਸਿਸਟਮ ਹੋਇਆ ਕਿ ਉੱਥੋਂ ਝਟਕਾ ਲੱਗਿਆ, ਨੀਚੇ ਕਰਕੇ ਟਰਾਂਸਫਾਰਮ 'ਚ ਵੱਜ ਗਈ ਤੇ ਉੱਥੋਂ ਐਕਸੀਡੈਂਟ ਥੋੜਾ ਜਿਹਾ ਸੁਣਨ ਚ ਆਇਆ। ਆਪਾਂ ਮੌਕੇ ਤੇ ਹੈ ਨਹੀਂ ਸੀਗੇ ਤੇ ਉਹ ਤੋਂ ਬਾਅਦ ਠੀਕ ਚਲੋ ਲੈ ਕੇ ਗਏ ਰਜਿੰਦਰਾ ਤੱਕ, ਆਪਣੇ ਪੀਜੀ ਤੱਕ, ਰਸਤੇ 'ਚ ਡੈਥ ਹੋ ਗਈ ਉਹਨਾਂ ਦੀ। ਹਾਂ ਹਾਂ ਜੀ।